Hello everyone, welcome or welcome back to my channel. BA semester 6 Punjabi ਸਾਹਿਤ ਦੇ ਵਿੱਚ ਅੱਜ ਦਾ ਆਪਣਾ ਟੌਪਿਕ ਹੈ ਸਾਹਿਤ ਅਤੇ ਸਮਾਜ। ਤਾਂ ਜਦੋਂ ਵੀ ਤੁਸੀਂ ਸਾਹਿਤ ਬਾਰੇ ਕੋਈ ਵੀ ਕੁਐਸਚਨ ਆਉਂਦਾ ਤਾਂ ਥੋੜ੍ਹਾ ਜਿਹਾ ਤੁਸੀਂ ਸਾਹਿਤ ਦੇ ਬਾਰੇ ਲਿਖਣਾ, ਉਸ ਤੋਂ ਬਾਅਦ 'ਚ ਦੋ ਡੈਫੀਨੇਸ਼ਨਾਂ ਜ਼ਰੂਰ ਯਾਦ ਕਰ ਲਓ, ਉਹ ਲਿਖਣੀਆਂ ਨੇ। ਉਸ ਤੋਂ ਬਾਅਦ 'ਚ ਸਾਹਿਤ ਅਤੇ ਸਮਾਜ ਦਾ ਜਿਹੜਾ ਵੀ ਸੰਬੰਧ ਹੈ ਜਾਂ ਵਖਰੇਵਾਂ ਹੈ, ਉਹ ਆਪਾਂ ਨੇ ਲਿਖਣਾ, ਠੀਕ ਹੈ। ਤਾਂ ਇੱਦਾਂ ਤੁਹਾਡੇ 3 ਕੁ ਪੇਜ ਦਾ ਇਹ ਕੁਐਸਚਨ ਅਟੈਂਪਟ ਹੋਣਾ ਚਾਹੀਦਾ ਹੈ, 3 ਤੋਂ ਜ਼ਿਆਦਾ ਨਹੀਂ, 3 ਤੋਂ ਘੱਟ ਨਹੀਂ, ਠੀਕ ਹੈ। 2.5-3 ਪੇਜ, 3 ਪੇਜ, 3.25 ਕੁ ਪੇਜ, ਇੰਨਾ ਕੁ। ਤਾਂ ਸਾਹਿਤ ਅਤੇ ਸਮਾਜ ਦਾ ਆਪਸ 'ਚ ਕੀ ਸੰਬੰਧ ਹੈ? ਸਾਹਿਤ ਅਤੇ ਸਮਾਜ ਦਾ ਆਪਸ 'ਚ ਅਨਿੱਖੜਵਾਂ ਸੰਬੰਧ ਹੈ। ਹੁਣ ਦੇਖੋ, ਸਾਹਿਤ ਕਿਸ 'ਚ ਸਿਰਜਿਆ ਜਾਂਦਾ ਹੈ? ਆਬਵੀਅਸਲੀ ਸਮਾਜ ਦੇ ਲੋਕ ਇਸ ਨੂੰ ਸਿਰਜਦੇ ਨੇ, ਤਾਂ ਸਮਾਜ ਦੇ ਅੰਦਰ ਜੋ ਹੋ ਰਿਹਾ ਉਹੀ ਜਿਹੜਾ ਹੈ ਸਾਹਿਤ ਬਣ ਜਾਂਦਾ। ਤਾਂ ਦੋਨਾਂ ਦਾ ਆਪਸ ਦੇ ਵਿੱਚ ਅਨਿੱਖੜਵਾਂ ਰਿਸ਼ਤਾ ਹੈ, ਨਾ ਵੱਖ ਹੋਣ ਵਾਲਾ ਰਿਸ਼ਤਾ ਹੈ। ਦੂਸਰਿਆਂ ਨੂੰ ਆਪਣੀਆਂ ਭਾਵਨਾਵਾਂ ਨਾਲ ਜੋੜਨ ਲਈ ਜਦੋਂ ਕੋਈ ਲੇਖਕ ਸਾਹਿਤ ਦੀ ਰਚਨਾ ਕਰਦਾ ਹੈ ਤਾਂ ਆਪਣੀ ਰਚਨਾ ਵਿੱਚ ਉਹਨਾਂ ਹੀ ਗੱਲਾਂ ਨੂੰ ਆਧਾਰ ਬਣਾਉਂਦਾ ਹੈ ਜਿਹੜੀ ਕਿ ਹੋਰ ਵਿਅਕਤੀਆਂ ਨਾਲ ਸੰਬੰਧਿਤ ਹੁੰਦੀਆਂ ਨੇ, ਠੀਕ ਹੈ, ਕਿਉਂਕਿ ਸਮਾਜ ਹੀ ਜਿਹੜਾ ਹੈ ਸਾਹਿਤ ਬਣਾਉਂਦਾ ਹੈ। ਸਮਾਜ 'ਚ ਜਿਹੜੀਆਂ ਗੱਲਾਂ ਹੁੰਦੀਆਂ ਨੇ, ਦੂਜੇ ਲੋਕ ਜਿਹੜੀਆਂ ਗੱਲਾਂ ਕਰਦੇ ਨੇ, ਉਹੀ ਜਿਹੜਾ ਹੈ ਸਾਹਿਤ ਦੀ ਰਚਨਾ ਉਸੇ ਦੇ ਵਿੱਚੋਂ ਹੋ ਜਾਂਦੀ ਹੈ, ਉਹਨਾਂ ਗੱਲਾਂ ਨੂੰ ਹੀ ਆਧਾਰ ਜਿਹੜਾ ਹੈ ਬਣਾਇਆ ਜਾਂਦਾ ਹੈ। ਪ੍ਰਸਿੱਧ ਆਲੋਚਕ ਰੈਨੇ ਵੇਖ, ਅਗਰ ਤੁਸੀਂ ਲਿਖਣਾ ਚਾਹੁੰਦੇ ਹੋ ਇਹਨਾਂ ਦਾ ਨਾਮ ਤਾਂ ਲਿਖ ਸਕਦੇ ਹੋ, ਅਦਰਵਾਈਜ਼ ਤੁਸੀਂ ਡਾਇਰੈਕਟ ਹੀ ਸਟਾਰਟ ਕਰ ਸਕਦੇ ਹੋ ਕਿ ਸਾਹਿਤ ਨੂੰ ਸਮਾਜਿਕ ਸੰਸਥਾ ਵੀ ਕਿਹਾ ਜਾਂਦਾ ਹੈ, ਕਿਉਂਕਿ ਸਾਹਿਤ ਦੀ ਉਤਪਤੀ ਵਿਸ਼ੇਸ਼ ਸਮਾਜਿਕ ਸੰਸਥਾਵਾਂ ਨਾਲ ਨੇੜਲੇ ਸੰਪਰਕ ਕਰਕੇ ਸੰਭਵ ਹੁੰਦੀ ਹੈ। ਸਾਹਿਤਕਾਰ ਦੀ ਸ਼ਖਸੀਅਤ ਦਾ ਵਿਕਾਸ, ਉਸਦਾ ਅਨੁਭਵ, ਕਲਪਨਾ ਸਮਾਜ ਦੀ ਹੀ ਦੇਣ ਹੁੰਦੀ ਹੈ, ਜਿਹੜੇ ਵੀ ਸਮਾਜ 'ਚ ਉਹ ਰਹਿੰਦਾ। ਤਾਂ ਜਿਵੇਂ ਦੇ ਸਮਾਜ 'ਚ ਉਹ ਰਹਿੰਦਾ, ਉਹੋ ਜਿਹਾ ਲਿਟਰੇਚਰ ਉਹ ਘੜ ਕੇ ਦਿੰਦਾ। ਮਨੁੱਖ ਨੂੰ ਜਿਹੜਾ ਹੈ, ਮਨੁੱਖ ਦੀ ਸਮਾਜਿਕ ਅਨੁਭੂਤੀ ਹੀ ਉਸਨੂੰ ਪਸ਼ੂਆਂ ਤੋਂ ਵੱਖਰਾ ਬਣਾਉਂਦੀ ਹੈ, ਕਿਉਂਕਿ ਅਸੀਂ ਸਮਾਜ 'ਚ ਰਹਿੰਦੇ ਹਾਂ ਅਤੇ ਅਸੀਂ ਬੁੱਧੀਧਾਰੀ ਜੀਵ ਹਾਂ, ਤਾਂ ਇਸ ਕਰਕੇ ਅਸੀਂ ਪਸ਼ੂਆਂ ਤੋਂ ਅਲੱਗ ਕਰਦੇ ਹਾਂ। ਤਾਂ ਇਹ ਅਨੁਭੂਤੀ ਸਮਾਜਿਕ ਕੀਮਤਾਂ ਦੇ ਨਾਲ ਨਾਲ ਜਿਹੜੀ ਹੈ ਬਦਲਦੀ ਰਹਿੰਦੀ ਹੈ। ਹਰ ਯੁੱਗ ਦੀਆਂ ਆਪਣੀਆਂ ਮਰਿਆਦਾਵਾਂ ਹੁੰਦੀਆਂ ਨੇ, ਮਾਪਦੰਡ ਹੁੰਦੇ ਨੇ ਜੋ ਮਨੁੱਖੀ ਚੇਤਨਾ ਨੂੰ ਪ੍ਰਭਾਵਿਤ ਕਰਦੇ ਨੇ। ਹੁਣ ਹਰੇਕ ਸਮਾਜ ਦੇ ਵਿੱਚ ਕੋਈ ਨਾ ਕੋਈ ਨੋਰਮਸ, ਵੈਲਿਊਜ਼, ਕਦਰਾਂ ਕੀਮਤਾਂ ਜ਼ਰੂਰ ਹੁੰਦੀਆਂ ਨੇ, ਜਿਹੜੀਆਂ ਕਿ ਸਮੇਂ-ਸਮੇਂ ਅਨੁਸਾਰ ਜਿਹੜੀਆਂ ਨੇ ਬਦਲਦੀਆਂ ਰਹਿੰਦੀਆਂ ਅਤੇ ਹਰ ਮਨੁੱਖ ਇਸ ਤੋਂ ਪ੍ਰਭਾਵਿਤ ਹੁੰਦਾ। ਇਸ ਪ੍ਰਭਾਵ ਦੇ ਫਲਸਰੂਪ ਮਨੁੱਖ ਦੁਆਰਾ ਨਿਰਮਿਤ ਜਿਹੜੀ ਕਲਾ ਅਤੇ ਸਾਹਿਤ ਹੈ, ਸਮਾਜ ਦੀਆਂ ਅਨੁਭੂਤੀਆਂ, ਭਾਵਨਾਵਾਂ, ਕਲਪਨਾਵਾਂ ਦਾ ਸਰੂਪ ਜਿਹੜਾ ਹੈ ਇਹ ਹੋ ਕੇ ਨਿਬੜਦਾ। ਜਿਵੇਂ ਦੇ ਸਮਾਜ 'ਚ ਉਹ ਰਹਿੰਦਾ ਤਾਂ ਉਵੇਂ ਦਾ ਹੀ ਕਲਾ ਅਤੇ ਸਾਹਿਤ ਦਾ ਜਿਹੜਾ ਹੈ ਉਸ ਦੇ ਉੱਤੇ ਜਿਹੜਾ ਹੈਗਾ ਪ੍ਰਭਾਵ ਪੈਂਦਾ ਰਹਿੰਦਾ। ਕੋਈ ਵੀ ਸਾਹਿਤ ਜਿਹੜਾ ਹੈ ਆਪਣੇ ਸਮਾਜ ਤੋਂ ਟੁੱਟ ਨਹੀਂ ਸਕਦਾ। ਸਾਹਿਤ ਇੱਕ ਤਰ੍ਹਾਂ ਨਾਲ ਆਪਣੇ ਯੁੱਗ ਦਾ ਪ੍ਰਤੀਨਿਧੀ ਹੁੰਦਾ। ਉਹ ਆਪਣੀ ਪ੍ਰਗਟਾਊ ਸ਼ਕਤੀ ਦੇ ਨਾਲ ਆਪਣੇ ਸਮਾਜ ਦੇ ਦੁੱਖਾਂ, ਸੁੱਖਾਂ, ਜਿੱਤਾਂ, ਹਾਰਾਂ, ਆਸ਼ਾਵਾਂ, ਨਿਰਾਸ਼ਾਵਾਂ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਆਪਣੀ ਰਚਨਾ 'ਚ ਬਿਆਨ ਕਰਦਾ ਰਹਿੰਦਾ। ਤਾਂ ਸਾਹਿਤ ਕੀ ਕਰਦਾ ਹੈਗਾ, ਜੋ ਵੀ ਉਸਦਾ ਜਿਹੜਾ ਵੀ ਸਮਾਜ ਚੱਲ ਰਿਹਾ, ਦੇਖੋ ਹੁਣ ਦੇ ਸਮਾਜ ਦੇ ਅਕੋਰਡਿੰਗ ਜਿਹੜਾ ਲਿਟਰੇਚਰ ਲਿਖਿਆ ਜਾ ਰਿਹਾ, ਉਹ ਆਪਣੇ ਸਮਾਜ ਨੂੰ ਕੀ ਕਰਦਾ ਹੈ, ਇਸਦੇ ਦੁੱਖ, ਸੁੱਖ, ਜਿੱਤ, ਹਾਰ, ਆਸ਼ਾਵਾਂ, ਨਿਰਾਸ਼ਾਵਾਂ ਨੂੰ ਜਿਹੜਾ ਹੈ ਬਿਆਨ ਕਰਦਾ ਰਹਿੰਦਾ ਆਪਣੀਆਂ ਰਚਨਾਵਾਂ 'ਚ।
ਜਿਹੜੇ ਵੀ ਰਾਈਟਰ ਨੇ, ਉਹ ਹੁਣ ਦੀਆਂ, ਫੋਰ ਐਗਜ਼ਾਮਪਲ, ਹੁਣ ਜਿਹੜਾ ਲਿਟਰੇਚਰ ਲਿਖਿਆ ਜਾ ਰਿਹਾ, ਉਸ ਵਿੱਚ ਹੁਣ ਦੇ ਸਮਾਜ ਦੀ ਜਿਹੜੀ ਹੈਗੀ ਹੈ ਬਿਆਨ ਕੀਤਾ ਜਾਂਦਾ। ਜਿਹੜਾ ਪੁਰਾਣਾ ਸਮਾਜ ਹੈ, ਉਸ ਦੇ ਬਾਰੇ ਆਪਾਂ ਪੜ੍ਹਦੇ ਹਾਂ ਕਿ ਪਹਿਲਾਂ ਐਵੇਂ ਦਾ ਸਮਾਜ ਹੁੰਦਾ ਸੀਗਾ, ਹੈ ਨਾ, ਅਤੇ ਹੁਣ ਜਿਹੜਾ ਹੈਗਾ ਇੱਦਾਂ ਦਾ ਸਮਾਜ ਹੈ, ਤਾਂ ਆਪਾਂ ਨੂੰ ਸਾਹਿਤ ਤੋਂ ਪੜ੍ਹ ਕੇ ਹੀ ਉਸ ਸਮਾਜ ਦਾ ਪਤਾ ਲੱਗਦਾ। ਇਸੇ ਤਰ੍ਹਾਂ ਕਿਸੇ ਕਾਲ ਵਿਸ਼ੇਸ਼, ਸਥਾਨ ਵਿਸ਼ੇਸ਼ ਦੀ ਸਮਾਜਿਕ ਸਥਿਤੀ ਦਾ ਵਾਤਾਵਰਣ ਦੇ ਉੱਤੇ ਕੀ ਪ੍ਰਭਾਵ ਪੈਂਦਾ, ਇਹ ਵੀ ਸਾਨੂੰ ਸਾਹਿਤ ਪੜ੍ਹ ਕੇ ਹੀ ਪਤਾ ਲੱਗਦਾ। ਪਰ ਇੱਥੇ ਇਹ ਵੀ ਗੱਲ ਸਪਸ਼ਟ ਕਰ ਲੈਣੀ ਜ਼ਰੂਰੀ ਹੈ ਕਿ ਜਿਸ ਤਰ੍ਹਾਂ ਸਾਹਿਤ ਵਿੱਚ ਸਮਾਜਿਕ ਭਾਵਨਾਵਾਂ, ਵਿਚਾਰਾਂ ਦਾ ਪ੍ਰਗਟਾਵਾ ਹੁੰਦਾ ਹੈ, ਉਸੇ ਤਰ੍ਹਾਂ ਸਮਾਜ ਵੀ ਸਾਹਿਤ ਦੁਆਰਾ ਪ੍ਰਗਟਾਏ ਗਏ ਭਾਵਾਂ, ਵਿਚਾਰਾਂ ਤੋਂ ਪ੍ਰਭਾਵਿਤ ਹੁੰਦਾ। ਸਮਾਜ ਵੀ ਪ੍ਰਭਾਵਿਤ ਹੁੰਦਾ ਸਾਹਿਤ ਤੋਂ, ਸਾਹਿਤ ਵੀ ਜਿਹੜਾ ਹੈ ਪ੍ਰਭਾਵਿਤ ਹੁੰਦਾ ਸਮਾਜ ਤੋਂ। ਇਸ ਕਰਕੇ ਜਿੱਥੇ ਸਾਹਿਤਕਾਰ ਸਮਾਜ ਦਾ ਪ੍ਰਤੀਨਿਧੀ ਹੁੰਦਾ, ਉੱਥੇ ਉਹ ਆਪਣੀ ਸਾਹਿਤ ਰਚਨਾ ਦੇ ਨਾਲ ਸਮਾਜ ਨੂੰ ਨਵੀਂ ਦਿਸ਼ਾ ਦੇਣ ਲਈ ਵੀ ਯਤਨਸ਼ੀਲ ਰਹਿੰਦਾ। ਠੀਕ ਹੈ, ਜਿਹੜਾ ਵੀ ਲਿਟਰੇਚਰ ਲਿਖਦਾ ਤਾਂ ਉਹ ਸਮਾਜ ਨੂੰ ਇੱਕ ਨਵਾਂ ਮੈਸੇਜ ਵੀ ਦੇਣਾ ਚਾਹੁੰਦਾ। ਲੇਖਕ ਅਤੇ ਕਵੀ ਸਮਾਜ ਨੂੰ ਬਣਾਉਂਦੇ ਨੇ। ਇਹ ਪ੍ਰਕਿਰਿਆ ਲਗਾਤਾਰ ਜਾਰੀ ਰਹਿੰਦੀ ਹੈ ਅਤੇ ਇਸ ਪ੍ਰਕਾਰ ਸਾਹਿਤ ਅਤੇ ਸਮਾਜ ਵਿੱਚ ਪ੍ਰਭਾਵ ਗ੍ਰਹਿਣ ਦਾ ਅਮਲ ਇੱਕ ਪਾਸੜ ਨਹੀਂ ਹੁੰਦਾ, ਦੋ ਪਾਸੜ, ਯਾਨੀ ਕਿ ਡਬਲ ਸਾਈਡਡ ਹੁੰਦਾ, ਸਿੰਗਲ ਸਾਈਡਡ ਨਹੀਂ ਹੁੰਦਾ। ਦੋਨੋਂ ਚੀਜ਼ਾਂ, ਸਾਹਿਤ ਅਤੇ ਸਮਾਜ, ਇੱਕ ਦੂਜੇ ਨੂੰ ਪ੍ਰਭਾਵਿਤ ਕਰਦੇ ਰਹਿੰਦੇ ਨੇ। ਸਾਹਿਤ ਦੁਆਰਾ ਸਮਾਜ ਨੂੰ ਨਵੀਂ ਪ੍ਰੇਰਨਾ ਕਰਕੇ ਹੀ ਲੋਕ ਆਪਣੇ ਜੀਵਨ ਨੂੰ ਸਾਹਿਤ ਰਚਨਾਵਾਂ, ਨਾਇਕਾਂ ਨਾਇਕਾਵਾਂ ਦੇ ਜੀਵਨ ਅਨੁਸਾਰ ਢਾਲਣ ਲਈ ਯਤਨਸ਼ੀਲ ਹੋ ਜਾਂਦੇ ਹਨ। ਗਲੈਡਸਟੋਨ ਕਹਿੰਦੇ ਨੇ ਕਿ ਲੇਖਕ ਸਮਾਜ ਤੋਂ ਜੋ ਵੀ ਕੁਝ ਵਾਸ਼ਪ ਰੂਪ ਦੇ ਵਿੱਚ ਜਿਹੜਾ ਹੈ ਗ੍ਰਹਿਣ ਕਰਦਾ, ਉਸ ਨੂੰ ਵਰਖਾ ਦੇ ਰੂਪ 'ਚ ਵਾਪਸ ਕਰ ਦਿੰਦਾ। ਸਾਹਿਤਕਾਰ ਸਮਾਜ ਦੇ ਹੋਰਨਾਂ ਵਿਅਕਤੀਆਂ ਨਾਲੋਂ ਵਧੇਰੇ ਪ੍ਰਭਾਵਸ਼ਾਲੀ ਅਤੇ ਸਮਰੱਥ ਹੋਣ ਕਰਕੇ ਸਮਾਜ ਦੇ ਭਾਵਾਂ ਦੀ ਪੇਸ਼ਕਾਰੀ ਨੂੰ ਸਜੀਵ, ਲਿਵਿੰਗ ਬਣਾ ਦਿੰਦਾ, ਸ਼ਕਤੀਸ਼ਾਲੀ, ਪਾਵਰਫੁਲ ਬਣਾ ਦਿੰਦਾ। ਇਸ ਤਰ੍ਹਾਂ ਉਹ ਕਿਸੇ ਨੇਤਾ ਜਾਂ ਪ੍ਰਭਾਵਸ਼ਾਲੀ ਤੋਂ ਜਿਹੜਾ ਹੈ ਵੱਧ ਸਾਬਿਤ ਹੁੰਦਾ। ਸਾਹਿਤ ਸਮਕਾਲੀ ਸਮਾਜਕ, ਸਦਾਚਾਰਕ, ਰਾਜਨੀਤਿਕ, ਆਰਥਿਕ, ਧਾਰਮਿਕ ਪ੍ਰਸਥਿਤੀਆਂ ਨੂੰ ਢੁਕਵੇਂ ਰੂਪ 'ਚ ਪੇਸ਼ ਕਰਦਾ। ਹੁਣ ਦੇਖੋ, ਕੋਈ ਵੀ ਸਾਹਿਤ ਅਗਰ ਅਸੀਂ ਪੜ੍ਹ ਰਹੇ ਹਾਂ, ਉਸ ਸਮੇਂ ਦੀ ਸਮਾਜਿਕ ਸਥਿਤੀ, ਰਾਜਨੀਤਿਕ ਸਥਿਤੀ, ਸਦਾਚਾਰ, ਆਰਥਿਕ, ਧਾਰਮਿਕ ਪ੍ਰਸਥਿਤੀਆਂ ਦੇ ਬਾਰੇ ਸਾਨੂੰ ਠੀਕ ਠਾਕ ਪਤਾ ਲੱਗ ਜਾਂਦਾ। ਹੁਣ ਦੇਖੋ, ਜਿਹੜਾ ਵੀ ਲਿਟਰੇਚਰ ਨਹੀਂ ਮੌਜੂਦ, ਆਪਾਂ ਬਹੁਤ ਪੁਰਾਣਾ ਵਾਲਾ ਲਿਟਰੇਚਰ ਪੜ੍ਹਦੇ ਹਾਂ, ਜਿਵੇਂ ਕਿ ਤੁਹਾਡੇ ਇਹਦੇ ਵਿੱਚ ਪੂਰਬ ਨਾਨਕ ਕਾਲ ਹੈ, ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਆਪਣੇ ਕੋਲ ਹੈ ਨਹੀਂ, ਬਹੁਤ ਸਾਰੀਆਂ ਰਚਨਾਵਾਂ ਦੇ ਸਿਰਫ ਨਾਮ ਸੁਣੇ ਜਿਹੜੀਆਂ ਕਿ ਹੁਣ ਮੌਜੂਦ ਨਹੀਂ, ਹੈ ਨਾ। ਤਾਂ ਇੱਦਾਂ ਹੀ ਹੈ ਕਿ ਜਦੋਂ ਅਸੀਂ ਕੋਈ ਸਾਹਿਤ ਪੜ੍ਹਦੇ ਤਾਂ ਸਾਨੂੰ ਉਸ ਟਾਈਮ ਪੀਰੀਅਡ ਬਾਰੇ ਪਤਾ ਲੱਗਦਾ। ਤਾਂ ਜਿੰਨੀਆਂ ਵੀ ਸਾਨੂੰ ਜਿਹੜੀਆਂ ਰਚਨਾਵਾਂ ਮਿਲੀਆਂ ਨਾਨਕ ਕਾਲ ਵਾਲੀਆਂ, ਪੂਰਬ ਨਾਨਕ ਕਾਲ ਵਾਲੀਆਂ, ਤਾਂ ਉਹਦੇ ਵਿੱਚ ਸਾਨੂੰ ਉਸ ਟਾਈਮ ਪੀਰੀਅਡ ਦਾ ਪਤਾ ਲੱਗਦਾ ਕਿ ਮੁਗਲ ਹਮਲਾ ਕਰ ਰਹੇ ਸੀ, ਪੰਜਾਬ ਜਿਹੜਾ ਸੀਗਾ ਸਫਰ ਕਰ ਰਿਹਾ ਸੀ ਨਾ, ਕਿੰਨਾ ਕੁਝ ਸਾਨੂੰ ਪਤਾ ਲੱਗਿਆ। ਤਾਂ ਉਸ ਸਮੇਂ ਦੀ ਤਸਵੀਰ ਜਿਹੜੀ ਹੈ ਸਾਨੂੰ ਪਤਾ ਲੱਗਦੀ ਹੈ।
ਉਸ ਨਾਲ ਸਮਾਜ ਦਾ ਸਮਾਜਿਕ ਜੀਵਨ, ਵਿਚਾਰਧਾਰਾਵਾਂ, ਵਾਕਾਂ ਦਾ ਸੰਬੰਧ ਸਿੱਧਾ ਅਤੇ ਅਨਿੱਖੜਵਾਂ ਹੁੰਦਾ ਹੈ। ਪਰ ਕਈ ਜਿਹੜੇ ਵਿਦਵਾਨ ਨੇ, ਇਸ ਸੰਬੰਧ ਨੂੰ ਸਿੱਧਾ ਨਾ ਮੰਨ ਕੇ ਸਹਿਯੋਗੀ ਮੰਨਦੇ ਨੇ। ਅਸਲ ਵਿੱਚ ਸਾਹਿਤ ਉੱਤੇ ਸਮਾਜਿਕ ਧਾਰਾਵਾਂ ਨੂੰ ਸਥੂਲ ਰੂਪ ਦੀ ਥਾਂ 'ਤੇ ਸੂਖਮ ਰੂਪ 'ਚ ਸਵੀਕਾਰ ਕਰਨਾ ਚਾਹੀਦਾ। ਮਤਲਬ ਸੂਖਮ ਰੂਪ ਦੇ ਨਾਲ ਜਿਹੜਾ ਸਾਹਿਤ ਹੈ, ਉਹ ਸਮਾਜ ਦੇ ਉੱਤੇ ਜਿਹੜਾ ਹੈ ਬਹੁਤ ਹੀ ਜ਼ਿਆਦਾ ਸੂਖਮ ਤਰੀਕੇ ਨਾਲ ਜਿਹੜਾ ਹੈ ਉਹ ਆਪਣਾ ਪ੍ਰਭਾਵਿਤ ਕਰਦਾ। ਕਿਸੇ ਕਾਲ ਦੇ ਸਾਹਿਤ ਤੋਂ ਅਸੀਂ ਉਸ ਸਮਾਜ ਦੇ ਕਈ ਪ੍ਰਕਾਰ ਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ ਕਿ ਉਸ ਸਮਾਜ ਦੀਆਂ ਘਟਨਾਵਾਂ ਕੀ ਸੀ, ਕਾਮਨਾਵਾਂ, ਆਸ਼ਾਵਾਂ, ਕਮਜ਼ੋਰੀਆਂ, ਘਾਟਾਂ, ਪ੍ਰਾਪਤੀਆਂ ਕੀ ਸੀਗੀਆਂ। ਤਾਂ ਸਾਨੂੰ ਮਨੁੱਖਾਂ ਦੇ ਚਰਿੱਤਰ ਦਾ ਵੀ ਪਤਾ ਲੱਗਦਾ ਕਿ ਉਸ ਸਮੇਂ ਦੇ ਲੋਕ ਜਿਹੜੇ ਸੀ, ਕਿਵੇਂ ਦਾ ਚਰਿੱਤਰ ਸੀ ਉਹਨਾਂ ਦਾ। ਤਾਂ ਸਾਨੂੰ ਜਦੋਂ ਅਸੀਂ ਸਾਹਿਤ ਪੜ੍ਹਦੇ ਤਾਂ ਸਾਨੂੰ ਸਮਾਜ ਦੇ ਬਾਰੇ ਪਤਾ ਲੱਗਦਾ ਉਸ ਸਮੇਂ ਦੇ। ਜਿਵੇਂ ਕਿ ਅਸੀਂ ਉੱਪਰ ਦੇਖ ਸਕਦੇ ਹਾਂ ਕਿ ਸਮਾਜ ਵਿਸ਼ੇਸ਼ ਦੀ ਸਥਿਤੀ ਸਾਹਿਤਕਾਰ ਨੂੰ ਪ੍ਰਭਾਵਿਤ ਕਰਦੀ ਹੈ, ਕਿਉਂਕਿ ਦੇਖੋ, ਅਗਰ ਆਪਾਂ ਲਿਟਰੇਚਰ ਲਿਖ ਰਹੇ ਹਾਂ ਤਾਂ ਓਬਵੀਅਸਲੀ ਅਸੀਂ ਸਮਾਜ ਦੇ ਵਿੱਚ ਜੋ ਹੋ ਰਿਹਾ ਉਹਦੇ ਬਾਰੇ ਲਿਖਾਂਗੇ, ਤਾਂ ਜਿਹੜੀ ਸਾਡੀ ਅਗਲੀ ਪੀੜ੍ਹੀ ਹੈ, ਜਦੋਂ ਪੜ੍ਹੇਗੀ ਤਾਂ ਉਸਨੂੰ ਪਤਾ ਲੱਗੇਗਾ ਕਿ ਸਾਡੇ ਸਮਾਜ 'ਚ ਕੀ ਹੋ ਰਿਹਾ ਸੀ ਅਤੇ ਅਸੀਂ ਕੀ ਸੋਚਦੇ ਸੀ, ਅਸੀਂ ਕਿਵੇਂ ਰਹਿੰਦੇ ਸੀ, ਖਾਂਦੇ ਸੀਗੇ, ਠੀਕ ਹੈ। ਸੋ ਇਹ ਸਾਰੀਆਂ ਚੀਜ਼ਾਂ। ਉਸੇ ਤਰ੍ਹਾਂ ਮਹਾਨ ਲੇਖਕ ਆਪਣੀ ਪ੍ਰਤਿਭਾ ਦੁਆਰਾ ਸਮਾਜ ਨੂੰ ਬਦਲਣ ਦੀ ਵੀ ਸਮਰੱਥਾ ਰੱਖਦੇ ਨੇ, ਠੀਕ ਹੈ। ਅਤੇ ਰੂਸੋ ਤੋਂ ਵੋਲਟੇਅਰ ਦੀਆਂ ਲਿਖਤਾਂ ਤੋਂ ਸਪਸ਼ਟ ਹੈ ਕਿ ਫਰਾਂਸ ਵਿੱਚ ਰਾਜਨੀਤਿਕ ਕ੍ਰਾਂਤੀ ਦਾ ਸਰੂਪ ਜਿਹੜਾ ਸੀ ਨਿਰਧਾਰਤ ਕੀਤਾ ਗਿਆ ਸੀਗਾ। ਇੱਕਦਮ ਹੀ ਕ੍ਰਾਂਤੀ ਨਹੀਂ ਆਈ, ਇਹਦੇ ਲਈ ਜਿਹੜਾ ਹੈ ਬਹੁਤ ਸਾਲਾਂ ਤੋਂ ਜਿਹੜਾ ਸੀਗਾ ਬਾਰੂਦ ਤਿਆਰ ਹੋ ਰਿਹਾ ਸੀ ਫਰਾਂਸ ਦੀ ਕ੍ਰਾਂਤੀ ਦਾ, ਠੀਕ ਹੈ। ਜੌਨ ਲੌਕ ਅਤੇ ਕਾਰਲ ਮਾਰਕਸ ਦੀਆਂ ਰਚਨਾਵਾਂ ਤੋਂ ਵੀ ਜੀ ਜਿਹੜਾ ਸੀਗਾ ਅਮਰੀਕਾ ਅਤੇ ਰੂਸ ਵਿੱਚ ਇਨਕਲਾਬ ਆਏ, ਕ੍ਰਾਂਤੀਆਂ ਆਈਆਂ। ਤਾਂ ਗੁਰੂ ਨਾਨਕ ਦੇਵ ਜੀ ਵੀ ਕ੍ਰਾਂਤੀਕਾਰੀ ਵੀ ਹੋਏ ਨੇ ਅਤੇ ਸੁਧਾਰਕ ਵੀ ਹੋਏ ਨੇ, ਲੇਕਿਨ ਉਹਨਾਂ ਨੇ ਕਦੇ ਵੀ ਕ੍ਰਾਂਤੀਕਾਰੀ ਅੰਦੋਲਨ ਨਹੀਂ ਕੀਤਾ, ਲੇਕਿਨ ਉਹਨਾਂ ਦੇ ਵਿਚਾਰ ਕ੍ਰਾਂਤੀਕਾਰੀ ਸੀ ਉਸ ਟਾਈਮ ਪੀਰੀਅਡ ਦੇ ਅਕੋਰਡਿੰਗ, ਕਿਉਂਕਿ ਸਾਰੇ ਜਣੇ ਸਤੀ ਪ੍ਰਥਾ ਦੇ ਉੱਤੇ, ਜਾਤ ਪਾਤ ਦੇ ਉੱਤੇ ਸੀ ਅਤੇ ਇਹ ਇਕੱਲੇ ਕਹਿ ਰਹੇ ਸੀ ਕਿ ਨਾ ਕੋ ਹਿੰਦੂ ਨਾ ਕੋ ਮੁਸਲਮਾਨ, ਕੋਈ ਜਾਤ ਪਾਤ ਨਹੀਂ, ਕੋਈ ਕੁਛ ਨਹੀਂ, ਠੀਕ ਹੈ। ਇਹਨਾਂ ਨੇ ਹੀ ਜਿਹੜਾ ਸੀਗਾ ਸਾਰੇ ਜਣਿਆਂ ਨੂੰ ਕਿਹਾ ਕਿ ਇਕੱਠੇ ਬੈਠ ਕੇ ਜਿਹੜਾ ਸੀਗਾ ਭੋਜਨ ਹੀ ਛਕਾਉਂਦੇ ਹੁੰਦੇ ਸੀ ਬਿਨਾਂ ਕਿਸੇ ਜਾਤ ਦੇ ਵਿਰੋਧ ਦੇ, ਤਾਂ ਇੱਕ ਤਰ੍ਹਾਂ ਕ੍ਰਾਂਤੀਕਾਰੀ ਸੀ। ਤਾਂ ਭਾਰਤ ਦੇ ਸਮਾਜਿਕ ਅਤੇ ਆਰਥਿਕ ਖੇਤਰ ਨੂੰ ਪ੍ਰਭਾਵਿਤ ਕਰਨ ਵਿੱਚ ਗੁਰੂ ਨਾਨਕ ਦੇਵ ਜੀ ਅਤੇ ਬਾਕੀ ਗੁਰੂ ਸਾਹਿਬਾਨਾਂ ਤੋਂ ਇਲਾਵਾ ਕਬੀਰ, ਤੁਲਸੀਦਾਸ, ਧਨੀ ਰਾਮ ਚਾਤ੍ਰਿਕ, ਨਾਨਕ ਸਿੰਘ, ਆਈ ਸੀ ਨੰਦਾ ਦੀਆਂ ਰਚਨਾਵਾਂ ਨੇ ਵੀ ਹਿੱਸਾ ਪਾਇਆ। ਤਾਂ ਸਾਹਿਤਕਾਰ ਆਪਣੀਆਂ ਲਿਖਤਾਂ ਦੇ ਰਾਹੀਂ ਜਿਹੜਾ ਹੈ ਸਮਾਜ ਨੂੰ ਪ੍ਰਭਾਵਿਤ ਵੀ ਕਰਦਾ ਅਤੇ ਲੋਕਾਂ ਦਾ ਮਾਇੰਡ ਵੀ ਡਾਇਵਰਟ ਕਰਦਾ। ਇਸ ਪ੍ਰਕਾਰ ਸਾਹਿਤਕਾਰ ਆਪਣੀ ਲਿਖਤਾਂ ਨਾਲ ਸਮਾਜ ਦੀ ਅਗਵਾਈ ਕਰਦਾ ਹੈ, ਪ੍ਰਗਤੀ ਵਿੱਚ ਹਿੱਸਾ ਪਾਉਂਦਾ ਹੈ ਅਤੇ ਮੋਹਰੀ ਰੋਲ, ਲੀਡਰਸ਼ਿਪ ਵਾਲਾ ਰੋਲ ਜਿਹੜਾ ਹੈ ਉਹ ਅਦਾ ਕਰਦਾ ਹੈ। ਸਾਹਿਤ ਨਾਲ ਸਮਾਜ ਦੇ ਸੰਬੰਧਾਂ ਦੇ ਪੱਖ ਤੋਂ ਅਸੀਂ ਸਾਹਿਤਕਾਰ ਦੀ ਭੂਮਿਕਾ ਨੂੰ ਤਿੰਨ ਰੂਪ 'ਚ ਦੇਖ ਸਕਦੇ ਹਾਂ: ਪਲਾਇਨ, ਪ੍ਰਵਾਨਗੀ, ਵਿਰੋਧ, ਠੀਕ ਹੈ। ਅਤੇ ਸਮਾਜਿਕ ਬੁਰਾਈਆਂ ਅਤੇ ਤਰੁੱਟੀਆਂ ਤੋਂ ਅੱਖਾਂ ਮੀਟਣ ਜਾਂ ਉਹਨਾਂ ਨੂੰ ਪ੍ਰਵਾਨਗੀ ਦੇਣ ਦੀ ਥਾਂ 'ਤੇ ਉਹ ਉਸਦੀ ਤੀਬਰ ਆਲੋਚਨਾ ਕਰਦਾ। ਕੋਈ ਵੀ ਸਾਹਿਤਕਾਰ ਹੈ, ਉਹ ਆਪਣੇ ਯੁੱਗ ਦਾ ਅਤੇ ਸਮਾਜ ਦਾ ਚੇਤਨ ਟਿੱਪਣੀਕਾਰ ਬਣਦਾ ਹੈ, ਪੱਥ ਦਾ ਜਿਹੜਾ ਹੈ ਪ੍ਰਦਰਸ਼ਨ ਕਰਦਾ ਹੈ, ਰੌਸ਼ਨੀ ਦਿਖਾਉਂਦਾ ਹੈਗਾ ਅਤੇ ਇੱਕ ਆਦਰਸ਼ ਸਮਾਜ ਨੂੰ ਸਥਾਪਿਤ ਕਰਦਾ ਅਤੇ ਸਮਾਜ ਨੂੰ ਉਸ ਉੱਤੇ ਚੱਲਣ ਦਾ ਜਿਹੜਾ ਹੈ ਚਲਾਉਣ ਦਾ ਜਿਹੜਾ ਹੈ ਯਤਨ ਕਰਦਾ ਅਤੇ ਕਿਸੇ ਦੇਸ਼ ਦਾ ਸਾਹਿਤ ਜਿਹੋ ਜਿਹਾ ਸਾਹਿਤ ਹੋਏਗਾ, ਉੱਥੋਂ ਦਾ ਸਮਾਜ ਵੀ ਉਹੋ ਜਿਹਾ ਹੀ ਹੁੰਦਾ। ਸਾਹਿਤ ਅਤੇ ਸਮਾਜ ਦੇ ਸੰਬੰਧਾਂ ਦੇ ਬਾਰੇ ਪ੍ਰਾਚੀਨ ਭਾਰਤੀ ਸਾਹਿਤ ਵਿੱਚ ਵਧੇਰੇ ਚੇਤਨਤਾ ਨਹੀਂ ਰਹੀ, ਕਿਉਂਕਿ ਭਾਰਤੀ ਸਾਹਿਤ ਵਿਵੇਚਨਾ ਵਿੱਚ ਮੁੱਖ ਤੌਰ 'ਤੇ ਰਸ ਮੂਲਕਤਾ ਦੇ ਉੱਤੇ ਜ਼ੋਰ ਦਿੱਤਾ ਜਾਂਦਾ, ਇਮੈਜੀਨੇਸ਼ਨ ਦੇ ਉੱਤੇ। ਲੇਕਿਨ ਪੱਛਮੀ ਸਾਹਿਤ ਵਿੱਚ ਇਸ ਦੀ ਬਲਵਾਨ ਪਰੰਪਰਾ ਹੈ। ਪੱਛਮੀ ਸਮਾਜ ਵਿੱਚ ਜੋ ਵੀ ਦੇਖਿਆ ਜਾਂਦਾ, ਉਹ ਲਿਖਿਆ ਜਾਂਦਾ, ਲੇਕਿਨ ਆਪਣੇ ਇੱਥੇ ਕੀ ਹੈ? ਇਮੈਜੀਨੇਸ਼ਨ। ਬਹੁਤ ਲੰਬੀਆਂ ਲੰਬੀਆਂ ਜਿਹੜੀਆਂ ਆਪਣੇ ਵਿਦਵਾਨ ਸੁੱਟਦੇ ਨੇ, ਠੀਕ ਹੈ, ਸਾਹਿਤਕਾਰ ਜਿਹੜੇ ਨੇ। ਬਹੁਤ ਘੱਟ ਜਿਹੜੇ ਸਾਹਿਤਕਾਰ ਹੈ, ਉਹਨਾਂ ਨੇ ਅਸਲੀਅਤ ਜਿਹੜੀ ਹੈ ਭਾਰਤੀ ਸਮਾਜ ਦੀ ਦਿਖਾਈ ਹੈ। ਅਦਰਵਾਈਜ਼ ਬਹੁਤ ਜਣਿਆਂ ਨੇ ਜਿਹੜਾ ਹੈ ਕਲਾਤਮਕਤਾ, ਇਮੈਜੀਨੇਸ਼ਨ ਦੇ ਉੱਤੇ ਹੀ ਜ਼ੋਰ ਦਿੱਤਾ। ਅਜੋਕੇ ਸਮੇਂ ਵਿੱਚ ਭਾਵੇਂ ਐਬਸਰਡਿਟੀ ਅਤੇ ਹੋਰ ਬਹੁਤ ਸਾਰੇ ਨਕਾਰਾਤਮਕ ਰੁਝਾਨ ਸਾਹਿਤ ਵਿੱਚ ਪ੍ਰਗਟ ਹੋਏ ਨੇ, ਪਰ ਫਿਰ ਵੀ ਜਿਹੜਾ ਹੈ ਸਾਹਿਤ ਅਤੇ ਸਮਾਜ ਦਾ ਰਿਸ਼ਤਾ ਖਰਾਬ ਨਹੀਂ ਹੋਇਆ, ਦੋਨਾਂ ਨੂੰ ਕੋਈ ਖਤਰਾ ਨਹੀਂ। ਸਾਹਿਤ ਮਨੁੱਖੀ ਭਾਵਾਂ ਦੀ ਉਪਜ ਹੈ ਅਤੇ ਮਨੁੱਖ ਇੱਕ ਸਮਾਜਿਕ ਜੀਵ ਹੈ। ਜਿਹੋ ਜਿਹਾ ਉਹ ਸੋਚਦਾ, ਉਹੋ ਜਿਹਾ ਲਿਖਦਾ, ਜਿਹੋ ਜਿਹਾ ਉਹਦਾ ਸਮਾਜ ਹੁੰਦਾ, ਉਹੋ ਜਿਹਾ ਹੀ ਸਾਹਿਤ ਉਹ ਸਿਰਜ ਦਿੰਦਾ। ਸੋ ਇਹ ਸੀ ਅੱਜ ਦਾ ਵੀਡੀਓ, ਹੋਪ ਤੁਹਾਨੂੰ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਆਪਾਂ ਨਵੇਂ ਵੀਡੀਓ ਦੇ ਨਾਲ। Thank you so much.